ਤੁਹਾਡਾ ਸਵਾਗਤ ਹੈ ਜੀ। ਅਸੀਂ ਇਸ ਟਾਈਮ ਜੋ ਜ਼ੀਰੋ ਲਾਈਨ ਰਮਦਾਸ, ਜੋ ਅੱਗੇ ਕਾਫੀ ਪਾਣੀ ਜ਼ਿਆਦਾ, ਫਿਰ ਅੱਜ ਜੋ ਪਾਣੀ ਵੱਧ ਗਿਆ ਬਹੁਤ ਜ਼ਿਆਦਾ। ਤੇ ਆਓ ਅਸੀਂ ਇੱਥੇ ਜੋ ਸਮਾਜ ਸੇਵੀ ਸੰਸਥਾ ਅੰਮ੍ਰਿਤਸਰ ਤੋਂ ਆਏ ਆ ਮੈਡਮ ਜੀ ਹੁਣੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਮੈਡਮ ਜੀ, ਤੁਸੀਂ ਕਿਹੜੀਆਂ-ਕਿਹੜੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਤੁਸੀਂ ਲੈ ਕੇ ਅੱਜ ਇੱਥੇ ਪਹੁੰਚੇ ਜੇ, ਦੱਸਿਓ ਇਹਨਾਂ ਦੇ ਬਾਰੇ।
ਸਤਿ ਸ਼੍ਰੀ ਅਕਾਲ ਜੀ। ਅਸੀਂ ਰੋਟਰੀ ਕਲੱਬ ਅੰਮ੍ਰਿਤਸਰ ਸਿਵਲ ਲਾਈਨਸ ਤੋਂ ਆਏ ਹਾਂ। ਅਸੀਂ ਪੂਰਾ ਹਾਲਾਤ ਦਾ ਜਾਇਜ਼ਾ ਲੈਣਾ ਚਾਹੁੰਦੇ ਸੀ, ਲੋਕਲ ਜਿਨ੍ਹਾਂ ਨਾਲ ਜੁੜ ਕੇ ਪਤਾ ਕਰਨਾ ਚਾਹੁੰਦੇ ਸੀਗੇ। ਥੋੜਾ ਬਹੁਤ ਸਮਾਨ ਲੈ ਕੇ ਆਏ ਹਾਂ, ਹੋਰ ਲਿਆਉਣ ਦੀ ਬੜੀ ਇੱਛਾ ਹੈਗੀ ਹੈ, ਪਰ ਮੈਂ ਜਦੋਂ ਦੇਖਿਆ ਸੜਕਾਂ ਤੇ ਕਿ ਇੰਨਾ ਕੁ ਲੰਗਰ ਵੰਡਿਆ ਜਾ ਰਿਹਾ ਔਰ ਇੰਨਾ ਕੁ ਲੰਗਰ ਇਕੱਠਾ ਹੋਇਆ ਜਾ ਰਿਹਾ, ਉਸ ਤੋਂ ਮੈਨੂੰ ਅੰਦਾਜ਼ਾ ਹੋਇਆ ਕਿ ਹਾਲੇ ਸ਼ਾਇਦ ਥੋੜੇ ਦਿਨ ਰੁਕਣਾ ਚਾਹੀਦਾ ਔਰ ਜਿਹੜੇ ਜ਼ਿਆਦਾ ਪ੍ਰਭਾਵਿਤ ਨੇ ਉਹਨਾਂ ਬਾਰੇ ਪਤਾ ਕਰਨਾ ਚਾਹੀਦਾ ਕਿ ਉਹ ਕੌਣ ਨੇ, ਉਹਨਾਂ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਇਹ ਗੁਰਪ੍ਰਤਾਪ ਜੀ ਮੈਨੂੰ ਇੱਥੇ ਮਿਲੇ ਨੇ, ਮੈਨੂੰ ਬੜਾ ਅੱਛਾ ਲੱਗਿਆ। ਇਹਨਾਂ ਨੇ ਬੜੀ ਅਸਲੀਅਤ ਦੀ ਪਿਕਚਰ ਸਾਨੂੰ ਦਿਖਾਈ ਹੈ ਤੇ ਇਹ ਹੁਣ ਦੱਸਣਗੇ ਇਸ ਏਰੀਆ ਦੇ ਬਾਰੇ ਵਿੱਚ।
ਹਾਂਜੀ ਭਾਜੀ, ਤੁਸੀਂ ਇੱਥੇ ਜਿਹੜੇ ਦੇਖ ਰਹੇ ਜੇ ਕਾਫੀ ਰਾਜਸਥਾਨ ਤੋਂ, ਹਰਿਆਣੇ ਤੋਂ, ਹੋਰ ਜਗ੍ਹਾ ਤੋਂ, ਦੂਰ ਦਰਾਡੇ ਜਿੰਨੇ ਵੀ ਟੋਟਲ ਪੰਜਾਬ ਦੇ ਵਿੱਚੋਂ ਇੱਥੇ ਰਸਤਾ ਲੈ ਕੇ ਜੋ ਸਮੱਗਰੀ ਲੈ ਕੇ ਆ ਰਹੇ ਨੇ, ਤੁਹਾਨੂੰ ਕਿਹੜੀਆਂ ਕਮੀਆਂ ਇੱਥੇ ਜਿਹੜੀਆਂ ਮਹਿਸੂ- ਮਹਿਸੂਸ ਹੋ ਰਹੀਆਂ?
ਸਭ ਤੋਂ ਪਹਿਲਾਂ ਜੀ ਮੇਰਾ ਨਾਮ ਗੁਰਪ੍ਰਤਾਪ ਸਿੰਘ ਆ, ਅਸੀਂ ਇੱਥੋਂ ਰਮਦਾਸ ਦੇ ਰਹਿਣ ਵਾਲੇ ਹਾਂ ਅਤੇ ਅਸੀਂ ਇਹ ਦੱਸਣਾ ਚਾਹਾਂਗੇ ਕਿ ਸਾਡਾ ਜਿਹੜਾ ਇਲਾਕਾ ਪੂਰਾ ਟੋਟਲੀ ਇਲਾਕਾ ਵਾ, ਇਹ ਹੜ੍ਹ ਦੇ ਨਾਲ ਜਿਹੜਾ ਵਾ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਹੋਇਆ ਵਾ। ਇੱਥੇ ਲੋਕਾਂ ਦਾ ਜਿਹੜਾ ਜਾਨੀ ਮਾਲੀ ਨੁਕਸਾਨ ਜਿਹੜਾ ਬਹੁਤ ਹੀ ਵੱਡੇ ਪੱਧਰ 'ਤੇ ਹੋਇਆ ਵਾ। ਮੰਨ ਲਓ ਇੱਥੇ ਲੋਕਾਂ ਨੂੰ ਜਿਹੜਾ ਉਹ ਉਹਨਾਂ ਪੈਰਾਂ ਦੇ ਉੱਤੇ ਖੜ੍ਹੇ ਹੁੰਦਿਆਂ ਹੁੰਦਿਆਂ ਵੀ ਲਗਭਗ ਫੇਰ ਜਿਹੜੇ ਆ ਉਹ ਪੰਜ ਸੱਤ ਸਾਲ ਜਿਹੜੇ ਉਹ ਲੱਗ ਸਕਦੇ ਆ। ਅਤੇ ਮੈਂ ਬੇਨਤੀ ਕਰਾਂਗਾ ਵੀ ਸਾਡੇ ਇਲਾਕੇ ਦੇ ਵਿੱਚ ਪੂਰੇ ਪੰਜਾਬ ਤੋਂ ਲੈ ਕੇ ਬਾਹਰ ਦੇ ਦੇਸ਼ਾਂ ਤੱਕ ਜਿਹੜੇ ਲੋਕਾਂ ਨੇ ਬਹੁਤ ਹੀ ਵ ਜਿਹੜੀ ਵੱਧ ਚੜ੍ਹ ਕੇ ਜਿਹੜੀ ਸੇਵਾ ਜਿਹੜੀ ਇੱਥੇ ਦਿੱਤੀ ਆ, ਅਸੀਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਅਤੇ ਮੈਂ ਬੇਨਤੀ ਕਰਨੀ ਚਾਹਾਂਗਾ ਵੀ ਸਾਰੀ ਸੰਗਤ ਦੇ ਅੱਗੇ ਕਿ ਸਾਡੇ ਇਲਾਕੇ ਦੇ ਵਿੱਚ ਹੁਣ ਇਸ ਟਾਈਮ ਜਿਹੜੀ ਜ਼ਿਆਦਾ ਜਿਹੜੀ ਚੀਜ਼ ਦੀ ਜ਼ਰੂਰਤ ਆ, ਉਹ ਉਹ ਚੀਜ਼ ਜਿਹੜੀ ਉਹ ਪਹੁੰਚਾਈ ਜਾਵੇ। ਖਾਸ ਕਰ ਜਿਵੇਂ ਲੰਗਰ ਜਿਹੜੇ ਆ, ਲੰਗਰ ਇਹਨਾਂ ਦਾ ਜਿਹੜਾ ਹੁਣ ਵਪਾਰੀਕਰਨ ਬਹੁਤ ਜ਼ਿਆਦਾ ਜ਼ਿਆਦਾ ਹੋ ਰਿਹਾ ਵਾ, ਇਹ ਵੇਸਟੇਜ ਜਿਹੜੀ ਜ਼ਿਆਦਾ ਹੋ ਰਹੀ ਆ। ਜਿਹੜੀ ਪਾਣੀ ਦੀਆਂ ਪੇਟੀਆਂ ਵਾ, ਇੱਕ ਵੀਰ ਜੀ ਫਗਵਾੜੇ ਤੋਂ ਆਏ ਸੀ ਅੱਜ, ਉਹ ਛੇ ਲੱਖ ਰੁਪਏ ਦਾ ਕਹਿੰਦੇ ਅਸੀਂ ਪਾਣੀ ਲੈ ਕੇ ਆਏ ਆ।
ਤੁਸੀਂ ਕਿਹੜੀ ਚੀਜ਼ ਨੂੰ ਜ਼ਰੂਰੀ ਸਮਝਣ ਦੇ ਜੀ ਇੱਥੇ?
ਅਸੀਂ ਵੀਰ ਜੀ ਜ਼ਰੂਰੀ ਸਮਝਦੇ ਹਾਂ ਵੀ ਜਿਹੜੇ ਇੱਥੇ ਜ਼ਿਮੀਂਦਾਰ ਕਿਸਾਨ ਜਿਹੜੇ ਆ, ਜਿਨ੍ਹਾਂ ਦੇ ਪਸ਼ੂ ਰੁੜ ਗਏ ਆ, ਮੰਨ ਲਓ ਦਸ ਦਸ ਬਾਰਾਂ ਬਾਰਾਂ ਜਿਨ੍ਹਾਂ ਦਾ ਧੰਦਾ ਵੀ ਪ- ਦੁੱਧ ਦੇ ਸਿਰ ਤੋਂ ਕੰਮ ਕਾਰੋ ਕਾਰੋਬਾਰ ਚੱਲਦਾ ਸੀ, ਉਹਨਾਂ ਦੇ ਟੋਟਲ ਪਸ਼ੂ ਜਿਹੜੇ ਰੁੜ ਗਏ ਆ, ਉਹਨਾਂ ਨੂੰ ਪਸ਼ੂ ਲੈ ਕੇ ਦਿੱਤੇ ਜਾਣ। ਅਤੇ ਜਿਹੜੇ ਮਜ਼ਦੂਰ ਗਰੀਬ ਕਿਸ- ਜਿਹੜੇ ਹੈਗੇ ਪਿੰਡਾਂ ਦੇ ਵਿੱਚ ਰਹਿਣ ਵਾਲੇ, ਉਹਨਾਂ ਦੇ ਘਰਾਂ ਦੀਆਂ ਜਿਹੜੀਆਂ ਛੱਤਾਂ ਡਿੱਗ ਚੁੱਕੀਆਂ ਵਾ, ਉਹਨਾਂ ਦੇ ਘਰ ਕੋਠੇ ਜਿਹੜੇ ਰੁੜ ਚੁੱਕੇ ਆ, ਉਹਨਾਂ ਨੂੰ ਵੇਖ ਕੇ ਉਹਨਾਂ ਨੂੰ ਵੈਰੀਫਾਈ ਕਰਕੇ ਦਸ ਦਿਨ ਲਾ ਬਾਅਦ ਜਦੋਂ ਪਾਣੀ ਲੱਥ ਜਾਏਗਾ, ਉਹਨਾਂ ਨੂੰ ਘਰ ਦੀਆਂ ਛੱਤਾਂ ਵਾਸਤੇ ਕੋਈ ਥੋੜ੍ਹੀ ਬਹੁਤੀ ਮਾਲੀ ਜਿਹੜੀ ਉਹ ਸਹਾਇਤਾ ਦਿੱਤੀ ਜਾਵੇ।
ਅਸੀਂ ਅਜਨਾਲੇ ਤੋਂ ਆਏ ਹਾਂ, ਪਿੱਛੋਂ ਸਾਰਾ ਵੇਖਦੇ ਆਏ ਹਾਂ।
ਹਾਂਜੀ।
ਉੱਥੇ ਕੁਝ ਲੋਕ ਨੇ ਜਿਹੜੇ ਉਹ ਚਾਰਾ, ਪਸ਼ੂਆਂ ਦਾ ਚਾਰਾ ਜਾਂ ਖਾਣ ਪੀਣ ਵਾਲੀਆਂ ਵਸਤਾਂ ਲੈ ਕੇ ਖਲੋਤੇ। ਤੁਹਾਨੂੰ ਕੀ ਲੱਗਦਾ ਵਾ ਵੀ ਜਿਹੜੇ ਜ਼ਿਆਦਾ ਪਿੰਡ ਪ੍ਰਭਾਵਿਤ ਨੇ, ਉੱਥੇ ਵਸਤਾਂ ਪਹੁੰਚ ਰਹੀਆਂ ਵਾ ਕਿ ਨਹੀਂ?
ਬਿਲਕੁਲ ਜੀ, ਬਿਲਕੁਲ ਵਧੀਆ ਗੱਲ ਜੀ। ਇੱਕ ਉਹ ਸਾਰੇ ਜਿੰਨੇ ਵੀ ਸੇਵਾਦਾਰ, ਉਹਨਾਂ ਨੂੰ ਮੈਂ ਮੈਸੇਜ ਦੇਣਾ ਚਾਹੂੰਗਾ ਕਿ ਜਿਹੜੇ ਵੀ ਵੀਰ ਇੱਥੇ ਅਚਾਰ ਜਾਂ ਤੂੜੀ ਲੈ ਕੇ ਆ ਰਹੇ ਆ, ਉਹਨਾਂ ਅੱਗੇ ਅਪੀਲ ਆ ਵੀ ਉਹ ਖੁਦ ਘਰ ਦੇ ਵਿੱਚ ਜਾ ਕੇ ਪਸ਼ੂ ਵੇਖ ਕੇ ਫੇਰ ਉਹਨਾਂ ਨੂੰ ਜਿਹੜੀ ਉਹ ਮਤਲਬ ਸਹੂਲਤ ਜਿਹੜੀ ਜਾਂ ਚੌਕਰ ਚਾਰ ਦਿੱਤਾ ਜਾਵੇ। ਮੈਂ ਇੱਥੇ ਰਮਦਾਸ ਦੇ ਵਿੱਚ ਕਈ ਲੋਕ ਇਹੋ ਜਿਹੇ ਵੇਖੇ ਆ ਜਿਨ੍ਹਾਂ ਨੇ ਪਸ਼ੂ ਰੱਖੇ ਹੀ ਨਹੀਂ ਆ ਅਤੇ ਪਰ ਉਹ ਚਾਰ ਜਾਂ ਮਤਲਬ ਚੌਕਰ ਜਿਹੜਾ ਉਹ ਮਤਲਬ ਉਹਨੂੰ ਇਕੱਠਾ ਕਰ ਰਹੇ ਆ ਅਤੇ ਉਹਨੂੰ ਮੁੜ ਕੇ ਵ- ਵੇਚਣਗੇ। ਇਹਦੇ ਨਾਲ ਸਾਡੇ ਇਲਾਕੇ ਦਾ ਜਿਹੜਾ ਮਤਲਬ ਇਲਾਕਾ ਜਿਹੜਾ ਸੋ ਬਦਨਾਮ ਹੋਊਗਾ। ਉਹਨਾਂ ਅੱਗੇ ਮੇਰੀ ਅਪੀਲ ਆ, ਬੇਨਤੀ ਆ ਵੀ ਉਹ ਇਹ ਕੰਮ ਨਾ ਕਰਨ।
ਲੋਕ
ਅਸੀਂ ਇੱਕ ਵੀਰ ਜੀ ਹੋਰ ਵੀ ਅਸੀਂ ਦੇਖ ਰਹੇ ਹਾਂ ਪਿੱਛੇ ਆਈ ਨਾਲੇ ਜੋ ਦੂਸਰੀ ਸਾਈਡ ਜਿੱਥੇ ਕੋਈ ਹੜ੍ਹ ਨਹੀਂ ਆਇਆ, ਕੋਈ ਪਾਣੀ ਨਹੀਂ, ਅਸੀਂ ਦੇਖ ਰਹੇ ਹਾਂ ਕੋਈ ਫੀਡਾਂ ਫੀਡ ਲੱਦ ਕੇ ਦੋ ਦੋ ਤੋੜੇ, ਕੋਈ ਚਾਰ ਚਾਰ ਤੋੜੇ ਜਾਂ ਕੋਈ ਹੋਰ ਚੀਜ਼ਾਂ ਉਹ ਸਾਈਡ ਨੂੰ ਲਈ ਜਾਂਦੇ।
ਭਾਜੀ, ਇਹੀ ਤੇ ਮੈਂ ਕਹਿਣਾ ਚਾਹੁੰਦਾ, ਇੱਕ ਮੇਰੀ ਸਾਰੀ ਪੰਜਾਬੀ ਕੌਮ ਨੂੰ, ਸਾਰੀ ਜਿੰਨੇ ਵੀ ਲੋਕ ਵਸਦੇ ਉਹਨਾਂ ਨੂੰ ਮੇਰੀ ਇੱਕ ਅਪੀਲ ਆ ਵੀ ਜ਼ਿੰਦਗੀ ਵੀ ਇੱਕ ਵਾਰੀ ਮਿਲਦੀ, ਮੌਤ ਵੀ ਇੱਕ ਵਾਰੀ ਮਿਲਦੀ, ਠੀਕ ਹੈ ਜੀ। ਪਰ ਲੋਕਾਂ ਨੇ ਜਿਹੜੀ ਜ਼ਮੀਰਾਂ ਨਾ ਉਹ ਮਾਰ ਲਈਆਂ ਵਾ। ਲੋਕ ਬਹੁਤੇ ਲੋਕਾਂ ਦੀ ਜ਼ਮੀਰ ਜਿਹੜੀ ਮਰ ਚੁੱਕੀ ਆ, ਉਹ ਮਰੇ ਜ਼ਮੀਰਾਂ ਵਾਲੇ ਇੱਦਾਂ ਦਾ ਕੰਮ ਕਰਦੇ ਜਿਹੜੇ ਇੱਥੋਂ ਲੱਦ ਕੇ ਚੌਕਰ ਫੀਡ। ਇਹ ਜਿਹੜੇ ਚੌਕਰ ਫੀਡ ਕਿਹਦੇ ਵਾਸਤੇ ਆ ਰਿਹਾ? ਲੋੜਵੰਦ ਵਾਸਤੇ। ਅਤੇ ਜਿਹੜਾ ਲੋੜਵੰਦ ਆ ਉਹਨੂੰ ਨਾ ਮਿਲੇ, ਉਹ ਮਤਲਬ ਆਪਣੇ ਕੋਲ ਜਿਹੜਾ ਲੈ ਕੇ ਜਾ ਰਹੇ, ਉਹ ਬਹੁਤ ਵੱਡਾ ਜਿਹੜਾ ਗਲਤ ਕੰਮ ਜਿਹੜਾ ਵਾ। ਪਰਮਾਤਮਾ ਤੋਂ ਮਤਲਬ ਉਹਨਾਂ ਨੂੰ ਥੋੜ੍ਹਾ ਡਰਨਾ ਚਾਹੀਦਾ ਵਾ, ਇਹ ਕੰਮ ਨਹੀਂ ਬਿਲਕੁਲ ਕਰਨਾ ਚਾਹੀਦਾ ਜੀ।
ਪ੍ਰਭਾਵਿਤ ਲੋਕਾਂ ਤੱਕ ਜਿਹੜੀ ਮਦਦ ਪਹੁੰਚਾਉਣ ਲਈ ਪ੍ਰਸ਼ਾਸਨ ਦੀ ਕਿੰਨੀ ਕੁ ਭੂਮਿਕਾ ਸਮਝਦੇ ਤੁਸੀਂ?
ਭਾਜੀ, ਮਤਲਬ ਅੱਜ ਤੱਕ ਤੁਹਾਨੂੰ ਮੈਂ ਬੇਨਤੀ ਕਰਾਂ, ਜਦੋਂ ਹੜ੍ਹ ਆਇਆ ਸੀ, ਬਿਲਕੁਲ ਹੜ੍ਹ ਆਉਣ ਤੋਂ ਦੋ ਦਿਨ ਪਹਿਲਾਂ ਵੀ ਸਾਡੇ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਧੁੱਸੀ ਬੰਨ੍ਹ ਦੇ ਉੱਤੇ ਬੈਠੇ ਰਹੇ ਆ ਅਤੇ ਉਹਨਾਂ ਦਾ ਪੂਰਾ ਪਰਿਵਾਰ ਜਿਹੜਾ, ਉਹਨਾਂ ਦਾ ਬੇਟਾ ਵੀ, ਉਹਨਾਂ ਦਿਨ ਰਾਤ ਇੱਕ ਕਰਕੇ ਜਿਹੜੀ ਸੇਵਾ ਜਿਹੜੀ ਨਿਭਾਈ ਆ। ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ, ਖਾਸ ਕਰ ਸਾਡੇ ਇੱਥੇ ਐਸ ਡੀ ਐਮ ਸਾਹਿਬ ਦਾ ਅਤੇ ਡੀ ਐਸ ਪੀ ਸਾਹਿਬ ਦਾ ਅਤੇ ਆਹ ਜਿਹੜੇ ਡੀ ਸੀ ਮੈਡਮ ਆ ਸਾਕਸ਼ੀ ਸਾਹਨੀ ਜੀ ਅਤੇ ਜਸਵਿੰਦਰ ਸਰ ਮਨਿੰਦਰ ਸਿੰਘ ਬਰਾੜ ਜੀ। ਅਸੀਂ ਖੁਦ ਵੇਖਿਆ ਕੋਈ ਵੀ ਪ੍ਰਸ਼ਾਸਨ ਇੰਨਾ ਮਤਲਬ ਲੋਕਾਂ ਦੇ ਵਿੱਚ ਨਹੀਂ ਵਿਚਰ- ਵਿਚਰਦਾ। ਅੱਜ ਵੀ ਸਾਰੇ ਮਤਲਬ ਸਵੇਰ ਤੋਂ ਵੇਖਿਆ ਵੀ ਡੀ ਸੀ ਮੈਡਮ ਜਿਹੜੇ ਇੱਥੇ ਲੋਕਾਂ ਦੇ ਵਿੱਚ ਇਕੱਲੇ ਇਕੱਲੇ ਲੋਕਾਂ ਕੋਲ ਹਾਲ ਚਾਲ ਜਾਣਨ ਡੇ। ਇਸ ਕਰਕੇ ਪ੍ਰਸ਼ਾਸਨ ਦਾ ਪੂਰਾ ਧੰਨਵਾਦ ਕਰਦੇ ਹਾਂ ਜੀ।
ਇੱਕ ਕਦੀ ਇੱਕ ਅੱਛਾ ਵੀਰ ਜੀ, ਇੱਕ ਤੁਸੀਂ ਇੱਥੋਂ ਦੇ ਲੋਕਲ ਜੀ, ਅੱਗੇ ਕਿੰਨੀ ਕੁ ਮੁਸ਼ਕਲ ਆ ਰਹੀ, ਕਿੰਨੇ ਕੁ ਜਿਹੜੇ ਪਿੰਡ ਜਿਹੜੇ ਉਹ ਪਾਣੀ ਦੇ ਜਿਹੜੇ ਚਪੇਟ ਦੇ ਵਿੱਚ ਆਏ ਨੇ, ਕਿੰਨ- ਕਿੰਨੀਆਂ ਕੁ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ?
ਭਾਜੀ, ਜਿਹੜੇ ਪਿੰਡਾਂ ਦਾ ਜਿਹੜਾ ਕਨੈਕਟ ਜਿਹੜਾ ਵਾ ਜਾਂ ਸੰਪਰਕ ਰਸਤਾ ਜਿਹੜਾ ਉਹ ਟੁੱਟ ਚੁੱਕਾ ਵਾ, ਉਹਨਾਂ ਪਿੰਡਾਂ ਨੂੰ ਵੱਡੀਆਂ ਜਿਹੜੀਆਂ ਦਿੱਕਤਾਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਵਾ। ਅੱਜ ਸਾਡੇ ਇੱਥੇ ਮਾਛੀਵਾਲ ਪਿੰਡ ਆ, ਉੱਥੇ ਕਿਸੇ ਕਿਸਾਨ ਵੀਰ ਨੂੰ ਸੱਪ ਲੜ ਗਿਆ ਸੱਪ ਲੜ ਗਿਆ ਸੱਪ ਲੜਨ ਤੋਂ ਬਾਅਦ ਜਦੋਂ ਜਿੰਨਾ ਰੋਡ ਆ ਸਾਰਾ ਉਹ ਟਰਾਲੀਆਂ ਦੇ ਨਾਲ ਭਰਿਆ ਸੀ ਅਤੇ ਉਹਨਾਂ ਨੂੰ ਬੜੀ ਮੁਸ਼ਕਲ ਉਹ ਵਿਚਾਰਾ ਆ ਕੇ ਉਹਨੂੰ ਮੁੜ ਕੇ ਅੱਗੇ ਲੈ ਕੇ ਅੰਮ੍ਰਿਤਸਰ ਹੋਸਪਿਟਲ ਖੜ੍ਹਿਆ ਵਾ। ਅਤੇ ਇਸ ਕਰਕੇ ਸਾਡਾ ਖਾਸ ਕਰ ਸਾਡੀ ਅਪੀਲ ਪ੍ਰਸ਼ਾਸਨ ਨੂੰ ਇਹ ਆ ਵੀ ਖਾਸ ਕਰ ਜਿਹੜਾ ਸੱਪ ਦਾ ਜਾਂ ਇੱਦਾਂ ਦੇ ਜ਼ਹਿਰੀਲੀ ਜ਼ਹਿਰੀਲੀਆਂ ਜਿਹੜੀਆਂ ਚੀਜ਼ਾਂ ਲੜਦੀਆਂ ਵਾ, ਉਹਦਾ ਜਿਹੜਾ ਇੰਸੂਲੇਸ਼ਨ ਜਿਹੜਾ ਇੰਜੈਕਸ਼ਨ ਆ ਉਹ ਮਤਲਬ ਇੱਥੇ ਪ੍ਰੋਵਾਈਡ ਕੀਤਾ ਜਾਵੇ। ਬਸ ਇੰਨਾ ਕੁ ਹੀ ਜੀ। ਓਕੇ, ਧੰਨਵਾਦ ਜੀ।